ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਆਪਣੇ YouTube channel ਸੂਹੇ ਅਲਫ਼ਾਜ਼ ਤੇ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਕਹਾਣੀ। ਰਜਨੀ ਨੇ ਆਪਣੇ ਪਤੀ ਬਲਤੇਜ ਨੂੰ ਕਿਹਾ, ਬਲਤੇਜ, ਤੁਹਾਡੀ ਮਾਂ ਪਾਗਲ ਹੋ ਗਈ ਹੈ। ਦੋ ਮੁੰਡਿਆਂ ਦੇ ਹੁੰਦੇ ਹੋਏ ਵੀ ਉਸਨੇ ਆਪਣੀ ਸਾਰੀ ਜਾਇਦਾਦ ਕੁੜੀ ਦੇ ਨਾਮ ਕਰ ਦਿੱਤੀ ਹੈ। ਉਸ ਦੀ ਗੱਲ ਸੁਣ ਕੇ ਬਲਤੇਜ ਵੀ ਹੈਰਾਨ ਰਹਿ ਗਿਆ। ਉਸ ਨੂੰ ਜਿਵੇਂ ਕੋਈ ਜ਼ੋਰਦਾਰ ਝਟਕਾ ਲੱਗਿਆ ਹੋਵੇ। ਉਸਨੇ ਪੁੱਛਿਆ, ਰਜਨੀ, ਇਹ ਤੂੰ ਕੀ ਕਹਿ ਰਹੀ ਹੈ? ਰਜਨੀ ਨੇ ਕਿਹਾ, ਮੈਨੂੰ ਕੱਲ੍ਹ ਹੀ ਪਿੰਡੋਂ ਫੋਨ ਆਇਆ ਸੀ। ਉਹਨਾਂ ਨੇ ਹੀ ਮੈਨੂੰ ਸਭ ਕੁਝ ਦੱਸਿਆ ਹੈ। ਮੈਂ ਉਹਨਾਂ ਨੂੰ ਪਹਿਲਾਂ ਹੀ ਕਿਹਾ ਸੀ ਕਿ ਤੁਹਾਡੀ ਮਾਂ 'ਤੇ ਨਜ਼ਰ ਰੱਖਣ। ਰਜਨੀ ਦੀ ਗੱਲ ਸੁਣ ਕੇ ਬਲਤੇਜ ਵੀ ਬਹੁਤ ਪਰੇਸ਼ਾਨ ਹੋ ਗਿਆ। ਉਸਨੇ ਤੁਰੰਤ ਆਪਣੇ ਛੋਟੇ ਭਰਾ ਬਲਜੀਤ ਨੂੰ ਫੋਨ ਕਰਕੇ ਬੁਲਾਇਆ। ਥੋੜ੍ਹੀ ਦੇਰ ਵਿੱਚ ਹੀ ਬਲਜੀਤ ਆਪਣੀ ਪਤਨੀ ਵੀਰਪਾਲ ਨਾਲ ਬਲਤੇਜ ਦੇ ਘਰ ਪਹੁੰਚ ਗਿਆ। ਜਦੋਂ ਸਾਰੀ ਗੱਲ ਪਤਾ ਲੱਗੀ ਤਾਂ ਸਾਰਿਆਂ ਦੇ ਚਿਹਰੇ ਦਾ ਰੰਗ ਉੱਡ ਗਿਆ। ਵੀਰਪਾਲ ਅਤੇ ਰਜਨੀ ਮਿਲ ਕੇ ਆਪਣੀ ਸੱਸ ਨੂੰ ਬਹੁਤ ਬੁਰਾ ਭਲਾ ਕਹਿਣ ਲੱਗੀਆਂ ਤੇ ਉਹਨਾਂ ਦੇ ਪਤੀ ਵੀ ਆਪਣੀਆਂ ਪਤਨੀਆਂ ਦਾ ਸਾਥ ਦਿੰਦੇ ਹੋਏ ਆਪਣੀ ਮੰਮੀ ਨੂੰ ਹੀ ਕੋਸ ਰਹੇ ਸਨ। ਅਸਲ ਵਿੱਚ ਗੁਰਦੇਵ ਕੌਰ ਦੇ ਤਿੰਨ ਬੱਚੇ ਸਨ। ਵੱਡਾ ਬੇਟਾ ਬਲਤੇਜ, ਉਸ ਤੋਂ ਛੋਟਾ ਬਲਜੀਤ ਤੇ ਸਭ ਤੋਂ ਛੋਟੀ ਬੇਟੀ ਕਮਲ। ਤਿੰਨਾਂ ਦਾ ਵਿਆਹ ਹੋ ਚੁੱਕਾ ਸੀ। ਵਿਆਹ ਤੋਂ ਬਾਅਦ ਵੀਰਪਾਲ ਤੇ ਰਜਨੀ ਆਪਣੇ ਸਹੁਰੇ ਘਰ ਹੀ ਰਹਿੰਦੀਆਂ ਸਨ। ਪਤੀ ਦੀ ਕਮਾਈ ਨਾਲ ਗੁਰਦੇਵ ਕੌਰ ਉਹਨਾਂ ਦੀਆਂ ਸਾਰੀਆਂ ਜ਼ਰੂਰਤਾਂ ਪੂਰੀਆਂ ਕਰਦੀ। ਮੁੰਡੇ ਕਮਾਈ ਕਰਨ ਲਈ ਸ਼ਹਿਰ ਚਲੇ ਗਏ ਸਨ। ਸਭ ਕੁਝ ਠੀਕ ਚੱਲ ਰਿਹਾ ਸੀ ਕਿ ਅਚਾਨਕ ਇੱਕ ਦਿਨ ਗੁਰਦੇਵ ਕੌਰ ਦੇ ਪਤੀ ਇਸ ਦੁਨੀਆ ਤੋਂ ਚਲੇ ਗਏ। ਪਿਤਾ ਦੇ ਭੋਗ ਤੋਂ ਬਾਅਦ ਬਲਤੇਜ ਤੇ ਬਲਜੀਤ ਆਪਣੀਆਂ ਪਤਨੀਆਂ ਨੂੰ ਲੈ ਕੇ ਸ਼ਹਿਰ ਵਾਪਸ ਚਲੇ ਗਏ। ਹੁਣ ਗੁਰਦੇਵ ਕੌਰ ਬਿਲਕੁਲ ਇਕੱਲੀ ਰਹਿ ਗਈ ਸੀ। ਉਹ ਵਾਰ-ਵਾਰ ਬੜੀ ਉਮੀਦ ਨਾਲ ਆਪਣੇ ਦੋਵਾਂ ਪੁੱਤਾਂ ਵੱਲ ਵੇਖਦੀ ਰਹੀ, ਪਰ ਦੋਵਾਂ ਵਿੱਚੋਂ ਕਿਸੇ ਨੇ ਇੱਕ ਵਾਰ ਵੀ ਨਹੀਂ ਕਿਹਾ, ਤੂੰ ਵੀ ਸਾਡੇ ਨਾਲ ਸ਼ਹਿਰ ਚੱਲ। ਨੂੰਹਾਂ ਤੇ ਪੁੱਤਾਂ ਦੇ ਜਾਣ ਤੋਂ ਬਾਅਦ ਇਕੱਲਾਪਣ ਗੁਰਦੇਵ ਕੌਰ ਨੂੰ ਵੱਢ-ਵੱਢ ਖਾਣ ਲੱਗਾ। ਦਿਨ-ਰਾਤ ਉਹ ਚਿੰਤਾ ਵਿੱਚ ਡੁੱਬੀ ਰਹਿੰਦੀ ਤੇ ਵਾਰ-ਵਾਰ ਆਪਣੇ ਪਤੀ ਨੂੰ ਯਾਦ ਕਰਦੀ। ਇਸੇ ਦੁੱਖ ਦੇ ਕਾਰਨ ਉਹ ਹੌਲੀ-ਹੌਲੀ ਬਿਮਾਰ ਰਹਿਣ ਲੱਗ ਪਈ। ਹੁਣ ਉਹਨਾਂ ਦੇ ਅੱਗੇ-ਪਿੱਛੇ ਕੋਈ ਖੜ੍ਹਨ ਵਾਲਾ ਨਹੀਂ ਸੀ। ਜਿਵੇਂ ਹੀ ਕਮਲ ਨੂੰ ਆਪਣੀ ਮੰਮੀ ਦੇ ਹਾਲਾਤ ਬਾਰੇ ਪਤਾ ਲੱਗਿਆ, ਉਹ ਭੱਜਦੀ ਹੋਈ ਆਪਣੇ ਪੇਕੇ ਆ ਗਈ। ਉਸਨੇ ਹੀ ਗੁਰਦੇਵ ਕੌਰ ਦੀ ਪੂਰੀ ਦੇਖਭਾਲ ਕੀਤੀ। ਸਭ ਤੋਂ ਪਹਿਲਾਂ ਉਹ ਗੁਰਦੇਵ ਕੌਰ ਨੂੰ ਹਸਪਤਾਲ ਲੈ ਕੇ ਗਈ, ਡਾਕਟਰ ਨੂੰ ਦਿਖਾਇਆ ਤੇ ਉਸ ਦਾ ਇਲਾਜ ਕਰਵਾਇਆ। ਉਹ ਕਈ ਮਹੀਨੇ ਉੱਥੇ ਹੀ ਰਹੀ ਤੇ ਆਪਣੀ ਮੰਮੀ ਦੀ ਤਨ-ਮਨ ਨਾਲ ਸੇਵਾ ਕੀਤੀ। ਆਪਣੀ ਧੀ ਦਾ ਸਾਥ ਪਾ ਕੇ ਗੁਰਦੇਵ ਕੌਰ ਦੀ ਸਿਹਤ ਵਿੱਚ ਹੌਲੀ-ਹੌਲੀ ਸੁਧਾਰ ਹੋਣ ਲੱਗਾ। ਗੁਰਦੇਵ ਕੌਰ ਅਕਸਰ ਕਮਲ ਸਾਹਮਣੇ ਰੋ ਪੈਂਦੀ ਅਤੇ ਕਹਿੰਦੀ, ਤੇਰੇ ਡੈਡੀ ਦੇ ਜਾਣ ਤੋਂ ਬਾਅਦ ਉਹਨਾਂ ਦੋਵਾਂ ਨੇ ਮੈਨੂੰ ਇਕੱਲਾ ਹੀ ਛੱਡ ਦਿੱਤਾ। ਕਿਸੇ ਨੂੰ ਮੇਰੇ ਨਾਲ ਕੋਈ ਮਤਲਬ ਨਹੀਂ ਹੈ। ਆਪਣੇ ਨਾਲ ਰੱਖਣ ਦੀ ਗੱਲ ਤਾਂ ਦੂਰ, ਉਹਨਾਂ ਨੇ ਕਦੇ ਫੋਨ ਕਰਕੇ ਮੇਰਾ ਹਾਲ-ਚਾਲ ਤੱਕ ਨਹੀਂ ਪੁੱਛਿਆ।
ਜਦੋਂ ਮੇਰੇ ਆਪਣੇ ਮੁੰਡੇ ਹੀ ਅਜਿਹੇ ਨਿਕਲ ਗਏ ਤਾਂ ਮੈਂ ਨੂੰਹਾਂ ਤੋਂ ਕੀ ਉਮੀਦ ਰੱਖਾਂ? ਕਮਲ ਆਪਣੀ ਮੰਮੀ ਨੂੰ ਝੂਠਾ ਹੌਸਲਾ ਦਿੰਦੀ ਹੋਈ ਸਮਝਾਉਂਦੀ ਕਿ ਉਹ ਕੰਮ ਵਿੱਚ ਰੁੱਝੇ ਹੋਣਗੇ। ਪਰ ਅਸਲੀਅਤ ਕਮਲ ਨੂੰ ਵੀ ਪਤਾ ਸੀ। ਕਮਲ ਆਪਣੀ ਮੰਮੀ ਨੂੰ ਇਸ ਹਾਲਤ ਵਿੱਚ ਇਕੱਲਾ ਨਹੀਂ ਛੱਡਣਾ ਸੀ ਚਾਹੁੰਦੀ। ਇਸ ਲਈ ਉਸਨੇ ਆਪਣੇ ਪਤੀ ਨਾਲ ਗੱਲ ਕੀਤੀ ਤੇ ਉਹਨਾਂ ਦੀ ਬਦਲੀ ਆਪਣੇ ਪਿੰਡ ਨੇੜੇ ਹੀ ਕਰਵਾ ਲਈ। ਕਮਲ ਇੱਕ ਪ੍ਰਾਈਵੇਟ ਬੈਂਕ ਵਿੱਚ ਨੌਕਰੀ ਕਰਦੀ ਸੀ। ਇਸ ਲਈ ਉਸਨੇ ਘਰ ਦੇ ਕੋਲ ਵਾਲੇ ਬੈਂਕ ਵਿੱਚ ਹੀ ਨੌਕਰੀ ਸ਼ੁਰੂ ਕਰ ਦਿੱਤੀ। ਉਹ ਸਵੇਰੇ ਸ਼ਾਮ ਘਰ ਦਾ ਸਾਰਾ ਕੰਮ ਕਰਦੀ। ਨੌਕਰੀ ਤੋਂ ਵਾਪਸ ਆ ਕੇ ਉਹ ਆਪਣਾ ਸਾਰਾ ਸਮਾਂ ਮਾਂ ਨਾਲ ਹੀ ਬਤੀਤ ਕਰਦੀ। ਹੁਣ ਗੁਰਦੇਵ ਕੌਰ ਨੂੰ ਵੀ ਬਹੁਤ ਚੰਗਾ ਲੱਗਣ ਲੱਗਿਆ ਸੀ ਅਤੇ ਧੀ ਦਾ ਸਾਥ ਮਿਲਣ ਕਰਕੇ ਉਹ ਪੂਰੀ ਤਰ੍ਹਾਂ ਠੀਕ ਹੋ ਗਈ ਸੀ। ਹੌਲੀ-ਹੌਲੀ ਸਮਾਂ ਬੀਤਦਾ ਗਿਆ, ਪਰ ਬਲਤੇਜ ਤੇ ਬਲਜੀਤ ਵਿੱਚੋਂ ਕਿਸੇ ਨੇ ਵੀ ਮੁੜ ਕੇ ਮਾਂ ਨੂੰ ਫੋਨ ਨਹੀਂ ਕੀਤਾ ਤੇ ਨਾ ਹੀ ਹਾਲ-ਚਾਲ ਪੁੱਛਿਆ। ਕਿਸੇ ਨੇ ਇਹ ਵੀ ਨਹੀਂ ਸੋਚਿਆ ਕਿ ਉਹ ਇਕੱਲੀ ਕਿਸ ਹਾਲ ਵਿੱਚ ਹੋਵੇਗੀ। ਆਪਣੇ ਮੁੰਡਿਆਂ ਦੇ ਇਸ ਵਤੀਰੇ ਨੂੰ ਦੇਖ ਕੇ ਗੁਰਦੇਵ ਕੌਰ ਨੇ ਬੈਠੇ-ਬੈਠੇ ਇੱਕ ਵੱਡਾ ਫੈਸਲਾ ਲੈ ਲਿਆ। ਉਸਨੇ ਫੈਸਲਾ ਕਰ ਲਿਆ ਸੀ ਕਿ ਉਹ ਸਾਰੀ ਜਾਇਦਾਦ ਤੇ ਬੈਂਕ ਦਾ ਸਾਰਾ ਪੈਸਾ ਕਮਲ ਦੇ ਨਾਮ ਕਰ ਦੇਵੇਗੀ। ਜਿਵੇਂ ਹੀ ਇਹ ਖ਼ਬਰ ਬਲਤੇਜ ਤੇ ਬਲਜੀਤ ਨੂੰ ਮਿਲੀ, ਉਹ ਅਗਲੇ ਹੀ ਦਿਨ ਆਪਣੀਆਂ ਪਤਨੀਆਂ ਸਮੇਤ ਪਿੰਡ ਆ ਗਏ। ਆਉਂਦਿਆਂ ਹੀ ਬਲਤੇਜ ਗੁੱਸੇ ਵਿੱਚ ਬੋਲਿਆ, "ਮਾਂ, ਮੈਂ ਇਹ ਕੀ ਸੁਣ ਰਿਹਾ ਹਾਂ? ਅਸੀਂ ਦੋਵੇਂ ਪੁੱਤ ਮਰ ਗਏ ਸੀ ਜੋ ਤੂੰ ਸਭ ਕੁਝ ਕਮਲ ਦੇ ਨਾਮ ਕਰ ਰਹੀ ਹੈਂ?" ਅਚਾਨਕ ਆਏ ਮੁੰਡਿਆਂ ਨੂੰ ਦੇਖ ਕੇ, ਉਹਨਾਂ ਦੇ ਬੋਲਣ ਦਾ ਤਰੀਕਾ ਸੁਣ ਕੇ ਗੁਰਦੇਵ ਕੌਰ ਸਮਝ ਗਈ ਕਿ ਖ਼ਬਰ ਉਹਨਾਂ ਦੇ ਕੰਨਾਂ ਤੱਕ ਪਹੁੰਚ ਗਈ ਹੈ, ਤਾਂ ਹੀ ਤਾਂ ਅੱਜ ਇਹਨਾਂ ਦੇ ਦਰਸ਼ਨ ਹੋਏ ਹਨ। ਗੁਰਦੇਵ ਨੇ ਬੜੀ ਸ਼ਾਂਤੀ ਨਾਲ ਕਿਹਾ, "ਪੁੱਤਰੋ, ਜਿਸ ਨੇ ਮੇਰੀ ਜ਼ਿੰਦਗੀ ਬਚਾਈ, ਜੋ ਦੁੱਖ ਦੀ ਘੜੀ ਵਿੱਚ ਮੇਰੇ ਨਾਲ ਖੜ੍ਹੀ ਰਹੀ, ਜਿਸ ਨੇ ਆਪਣਾ ਪਰਿਵਾਰ ਦੇਖਦੇ ਹੋਏ ਵੀ ਮੈਨੂੰ ਸੰਭਾਲਿਆ, ਉਹੀ ਅਸਲੀ ਵਾਰਸ ਹੈ। ਉਸਨੇ ਕਿਸੇ ਪੈਸੇ ਦੀ ਉਮੀਦ ਕੀਤੇ ਬਿਨਾਂ ਆਪਣੀ ਤਨਖਾਹ ਨਾਲ ਮੇਰਾ ਇਲਾਜ ਕਰਵਾਇਆ, ਮੇਰੇ ਲਈ ਖਾਣ-ਪੀਣ ਦਾ ਪ੍ਰਬੰਧ ਕਰਦੀ ਰਹੀ। ਮੇਰੇ ਹਿਸਾਬ ਨਾਲ ਅਸਲੀ ਵਾਰਿਸ ਹੈ। ਚਾਹੇ ਉਹ ਧੀ ਹੋਵੇ ਜਾਂ ਪੁੱਤ ਹੋਵੇ, ਜੋ ਸੇਵਾ ਕਰੇਗਾ ਉਹੀ ਮੇਰੀ ਜਾਇਦਾਦ ਦਾ ਹੱਕਦਾਰ ਹੋਵੇਗਾ। ਤੁਸੀਂ ਆਪਣੀ ਔਕਾਤ ਦਿਖਾ ਦਿੱਤੀ ਹੈ ਕਿ ਤੁਹਾਨੂੰ ਮਾਂ ਨਾਲ ਕੋਈ ਮਤਲਬ ਨਹੀਂ, ਸਿਰਫ ਜ਼ਮੀਨ ਨਾਲ ਮਤਲਬ ਹੈ।" ਇਹ ਕਹਿੰਦੇ ਹੋਏ ਗੁਰਦੇਵ ਕੌਰ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸਨੇ ਭਰੇ ਹੋਏ ਮਨ ਨਾਲ ਕਿਹਾ, "ਤੁਸੀਂ ਦੋਵੇਂ ਤਾਂ ਵਿਆਹ ਤੋਂ ਬਾਅਦ ਇੱਕ ਵਾਰ ਵੀ ਆਪਣੀ ਮਾਂ ਦੀ ਸਾਰ ਨਹੀਂ ਲਈ। ਮੈਂ ਬਿਮਾਰ ਹੋ ਗਈ, ਭੁੱਖ ਨਾਲ ਤੜਫ ਰਹੀ ਸੀ ਤੇ ਮੇਰੇ ਵਿੱਚ ਉੱਠ ਕੇ ਇੱਕ ਗਲਾਸ ਪਾਣੀ ਦਾ ਪੀਣ ਦੀ ਵੀ ਹਿੰਮਤ ਨਹੀਂ ਸੀ। ਉਦੋਂ ਕਮਲ ਨੇ ਹੀ ਮੈਨੂੰ ਸਹਾਰਾ ਦਿੱਤਾ।
ਉਸਨੇ ਮੈਨੂੰ ਉਠਾਇਆ ਨਾ ਹੁੰਦਾ ਤਾਂ ਅੱਜ ਮੈਂ ਕਦੋਂ ਦੀ ਮਰ ਚੁੱਕੀ ਹੁੰਦੀ ਤੇ ਤੁਹਾਨੂੰ ਖ਼ਬਰ ਤੱਕ ਨਾ ਹੁੰਦੀ। ਗੁਰਦੇਵ ਕੌਰ ਦੇ ਹੰਝੂਆਂ ਦਾ ਉਹਨਾਂ ਦੇ ਮੁੰਡਿਆਂ 'ਤੇ ਕੋਈ ਅਸਰ ਨਾ ਹੋਇਆ। ਰਜਨੀ ਅਤੇ ਵੀਰਪਾਲ ਨੇ ਤਾਅਨੇ ਮਾਰਦਿਆਂ ਹੋਇਆਂ ਕਿਹਾ, ਠੀਕ ਹੈ, ਜਦੋਂ ਧੀ ਹੀ ਸਾਰੇ ਫਰਜ਼ ਨਿਭਾ ਰਹੀ ਹੈ ਤਾਂ ਫਿਰ ਸਾਡਾ ਇੱਥੇ ਕੀ ਕੰਮ? ਚਲੋ ਚੱਲੀਏ। ਰਜਨੀ ਦੀ ਗੱਲ ਸੁਣ ਕੇ ਵੀਰਪਾਲ, ਬਲਜੀਤ ਤੇ ਬਲਤੇਜ ਸਾਰੇ ਵਾਪਸ ਜਾਣ ਲੱਗੇ। ਉਹਨਾਂ ਨੂੰ ਆਪਣੀ ਗਲਤੀ ਦਾ ਕੋਈ ਪਛਤਾਵਾ ਨਹੀਂ ਸੀ, ਸਗੋਂ ਉਹ ਸਿਰਫ ਜਾਇਦਾਦ ਹੱਥੋਂ ਜਾਣ ਕਰਕੇ ਨਾਰਾਜ਼ ਸਨ। ਸਾਰਿਆਂ ਨੇ ਮਨ ਹੀ ਮਨ ਫੈਸਲਾ ਕਰ ਲਿਆ ਕਿ ਮਾਂ ਨੂੰ ਸਬਕ ਸਿਖਾਉਣਾ ਪਵੇਗਾ। ਉਹ ਇੰਨੀ ਆਸਾਨੀ ਨਾਲ ਸਾਰੀ ਜਾਇਦਾਦ ਕਮਲ ਦੇ ਨਾਮ ਕਿਵੇਂ ਕਰ ਸਕਦੀ ਹੈ? ਉਹਨਾਂ ਦੇ ਮਨ ਵਿੱਚ ਇੱਕ ਬਹੁਤ ਹੀ ਖ਼ਤਰਨਾਕ ਸਕੀਮ ਚੱਲ ਰਹੀ ਸੀ। ਇਸੇ ਸਾਜ਼ਿਸ਼ ਤਹਿਤ ਕੁਝ ਦਿਨ ਬਾਅਦ ਹੀ ਬਲਤੇਜ ਅਤੇ ਬਲਜੀਤ ਵਾਪਸ ਆ ਗਏ ਤੇ ਪਿੰਡ ਮਾਂ ਕੋਲ ਰਹਿਣ ਦੀ ਜਿੱਦ ਕਰਨ ਲੱਗੇ। ਬਲਤੇਜ ਨੇ ਬੜੇ ਹੀ ਪਿਆਰ ਨਾਲ ਮੁਸਕਰਾਉਂਦੇ ਹੋਏ ਗੁਰਦੇਵ ਕੌਰ ਨੂੰ ਕਿਹਾ, ਮੰਮੀ, ਅਸੀਂ ਸੋਚਿਆ ਕਿ ਕਿਉਂ ਨਾ ਹੁਣ ਕੁਝ ਦਿਨ ਤੁਹਾਡੇ ਕੋਲ ਹੀ ਰਹਿ ਕੇ ਬਿਤਾਈਏ। ਪਹਿਲੀ ਵਾਰ ਪੁੱਤਾਂ ਦੇ ਮੂੰਹੋਂ ਇੰਨੀਆਂ ਪਿਆਰ ਭਰੀਆਂ ਗੱਲਾਂ ਸੁਣ ਕੇ ਗੁਰਦੇਵ ਕੌਰ ਭਾਵੁਕ ਹੋ ਗਈ। ਉਸਨੇ ਵੀ ਖੁਸ਼ ਹੋ ਕੇ ਕਿਹਾ, ਇਹ ਤਾਂ ਬਹੁਤ ਚੰਗੀ ਗੱਲ ਹੈ। ਚਲੋ ਘੱਟੋ-ਘੱਟ ਪਰਿਵਾਰ ਤਾਂ ਇੱਕ ਹੋ ਗਿਆ। ਗੁਰਦੇਵ ਕੌਰ ਪੁੱਤਾਂ ਦੇ ਬਦਲੇ ਹੋਏ ਵਰਤਾਵ ਤੋਂ ਬਹੁਤ ਖੁਸ਼ ਸੀ। ਉਸਨੂੰ ਲੱਗਾ ਕਿ ਸ਼ਾਇਦ ਮੇਰੇ ਮੁੰਡਿਆਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਹੈ, ਪਰ ਉਸਨੂੰ ਕੀ ਪਤਾ ਸੀ ਕਿ ਇਸ ਮਿੱਠੀ ਮੁਸਕਾਨ ਪਿੱਛੇ ਕਿੰਨਾ ਵੱਡਾ ਜ਼ਹਿਰ ਛੁਪਿਆ ਹੋਇਆ ਹੈ। ਕੁਝ ਦਿਨਾਂ ਬਾਅਦ ਹੀ ਬਲਤੇਜ ਤੇ ਬਲਜੀਤ ਬਹਾਨੇ ਲੱਭਣ ਲੱਗੇ ਤੇ ਕਿਸੇ ਨਾ ਕਿਸੇ ਤਰ੍ਹਾਂ ਕਮਲ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰਨ ਲੱਗੇ। ਉਹਨਾਂ ਦਾ ਮਕਸਦ ਕਮਲ ਦੇ ਖਿਲਾਫ ਮਾਂ ਦੇ ਮਨ ਵਿੱਚ ਜ਼ਹਿਰ ਘੋਲਣਾ ਸੀ, ਜਿਸ ਵਿੱਚ ਉਹਨਾਂ ਦੀਆਂ ਪਤਨੀਆਂ ਵੀ ਸਾਥ ਦੇ ਰਹੀਆਂ ਸਨ। ਅਜੇ ਇੱਕ ਮਹੀਨਾ ਵੀ ਨਹੀਂ ਬੀਤਿਆ ਸੀ ਕਿ ਰਜਨੀ ਨੇ ਗੁਰਦੇਵ ਕੌਰ ਨੂੰ ਕਿਹਾ, ਮੰਮੀ ਜੀ, ਦੇਖਿਆ ਤੁਸੀਂ, ਜਦੋਂ ਦਾ ਤੁਸੀਂ ਦੀਦੀ ਨੂੰ ਸਾਰੀ ਜਾਇਦਾਦ ਦੀ ਮਾਲਕ ਬਣਾਇਆ ਹੈ, ਉਦੋਂ ਤੋਂ ਉਹ ਬਿਲਕੁਲ ਬਦਲ ਗਈ ਹੈ। ਜੇ ਅਸੀਂ ਰਸੋਈ ਵਿੱਚ ਚਾਹ ਵੀ ਬਣਾਉਣੀ ਚਾਹੁੰਦੇ ਹਾਂ ਤਾਂ ਸਾਨੂੰ ਉਹਨਾਂ ਤੋਂ ਪੁੱਛਣਾ ਪੈਂਦਾ ਹੈ। ਤੁਸੀਂ ਤਾਂ ਆਪਣੇ ਕਮਰੇ ਵਿੱਚ ਪਏ ਰਹਿੰਦੇ ਹੋ। ਕਮਲ ਭੈਣ ਨਾ ਤਾਂ ਸਾਨੂੰ ਘਰ ਦਾ ਰਾਸ਼ਨ ਲਿਆਉਣ ਦਿੰਦੀ ਹੈ ਤੇ ਨਾ ਹੀ ਸਾਨੂੰ ਆਪਣੇ ਹਿਸਾਬ ਨਾਲ ਰਹਿਣ ਦਿੰਦੀ ਹੈ। ਅਸੀਂ ਬਦਲਣਾ ਚਾਹੁੰਦੇ ਹਾਂ, ਪਰ ਲੱਗਦਾ ਹੈ ਭੈਣ ਨੂੰ ਸਾਡੇ ਇੱਥੇ ਰਹਿਣਾ ਪਸੰਦ ਨਹੀਂ ਹੈ। ਰਜਨੀ ਦੀ ਗੱਲ ਖਤਮ ਹੁੰਦੇ ਹੀ ਬਲਤੇਜ ਤੇ ਬਲਜੀਤ ਵੀ ਗੱਲ ਨੂੰ ਵਧਾ ਚੜ੍ਹਾ ਕੇ ਬੋਲਣ ਲੱਗੇ। ਸਾਰਿਆਂ ਦੀਆਂ ਅੱਖਾਂ ਵਿੱਚ ਝੂਠੇ ਹੰਝੂ ਸਨ ਤੇ ਚਿਹਰਿਆਂ 'ਤੇ ਅਜਿਹੀ ਮਾਸੂਮੀਅਤ ਸੀ ਕਿ ਦੇਖਣ ਨੂੰ ਲੱਗਦਾ ਸੀ ਜਿਵੇਂ ਸੱਚਮੁੱਚ ਉਹਨਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਹੋਵੇ ਤੇ ਉਹ ਆਪਣੀ ਮਾਂ ਤੋਂ ਦੂਰ ਨਹੀਂ ਰਹਿਣਾ ਚਾਹੁੰਦੇ। ਕਮਲ ਦੇ ਖਿਲਾਫ ਛੋਟੀਆਂ-ਛੋਟੀਆਂ ਗੱਲਾਂ ਨੂੰ ਲੈ ਕੇ ਮਾਂ ਨੂੰ ਭੜਕਾਉਣਾ ਇੰਨਾ ਵੱਧ ਗਿਆ ਕਿ ਆਖਰਕਾਰ ਮਾਂ ਤਾਂ ਮਾਂ ਹੀ ਹੁੰਦੀ ਹੈ। ਉਹ ਆਪਣੇ ਪੁੱਤਾਂ ਤੇ ਨੂੰਹਾਂ ਦੇ ਝੂਠੇ ਹੰਝੂਆਂ ਦੇ ਬਹਿਕਾਵੇ ਵਿੱਚ ਆ ਗਈ ਗੁਰਦੇਵ ਕੌਰ ਨੂੰ ਲੱਗਣ ਲੱਗਾ ਕਿ ਸ਼ਾਇਦ ਸੱਚਮੁੱਚ ਕਮਲ ਉਹਨਾਂ ਨੂੰ ਇੱਥੋਂ ਭਜਾਉਣਾ ਚਾਹੁੰਦੀ ਹੈ। ਉਸਨੇ ਸੋਚਿਆ, ਬੜੀ ਮੁਸ਼ਕਲ ਨਾਲ ਤਾਂ ਇਹਨਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਹੈ, ਹੁਣ ਇਹ ਮੇਰੇ ਨਾਲ ਰਹਿਣਾ ਚਾਹੁੰਦੇ ਹਨ। ਪਰ ਸ਼ਾਇਦ ਕਮਲ ਤੋਂ ਇਹ ਬਰਦਾਸ਼ਤ ਨਹੀਂ ਹੋ ਰਿਹਾ। ਉਹਨਾਂ ਦੀਆਂ ਗੱਲਾਂ ਵਿੱਚ ਆ ਕੇ ਗੁਰਦੇਵ ਕੌਰ ਨੇ ਅਗਲੇ ਹੀ ਦਿਨ ਕਮਲ ਨੂੰ ਕਿਹਾ ਕਿ ਜਾਇਦਾਦ ਦੇ ਕਾਗਜ਼ ਮੈਨੂੰ ਵਾਪਸ ਕਰ ਦੇ। ਕਮਲ ਨੇ ਅਲਮਾਰੀ ਵਿੱਚੋਂ ਕਾਗਜ਼ ਕੱਢ ਕੇ ਆਪਣੀ ਮਾਂ ਨੂੰ ਦੇ ਦਿੱਤੇ। ਹੁਣ ਕਾਗਜ਼ ਬਲਤੇਜ ਤੇ ਬਲਜੀਤ ਦੇ ਹੱਥ ਵਿੱਚ ਆ ਚੁੱਕੇ ਸਨ। ਇੱਕ ਦਿਨ ਜਦੋਂ ਕੋਮਲ ਕਿਸੇ ਕੰਮ ਲਈ ਆਪਣੇ ਸਹੁਰੇ ਘਰ ਗਈ ਤਾਂ ਉਸੇ ਰਾਤ ਦੋਵਾਂ ਭਰਾਵਾਂ ਨੇ ਮਿਲ ਕੇ ਗੁਰਦੇਵ ਕੌਰ ਨੂੰ ਨੀਂਦ ਦੀ ਦਵਾਈ ਦੇ ਦਿੱਤੀ। ਜਦੋਂ ਉਹ ਬੇਹੋਸ਼ੀ ਦੀ ਹਾਲਤ ਵਿੱਚ ਸਨ ਤਾਂ ਉਹਨਾਂ ਨੇ ਫਰਜ਼ੀ ਤਰੀਕੇ ਨਾਲ ਜਾਇਦਾਦ ਦੇ ਸਾਰੇ ਕਾਗਜ਼ਾਂ 'ਤੇ ਉਸਦੇ ਅੰਗੂਠੇ ਲਗਵਾ ਲਏ। ਰਾਤੋਂ ਰਾਤ ਸਾਰਾ ਘਰ ਤੇ ਜਾਇਦਾਦ ਹੁਣ ਉਹਨਾਂ ਦੋਵਾਂ ਦੇ ਨਾਮ ਹੋ ਗਈ ਸੀ। ਅਗਲੇ ਦਿਨ ਜਦੋਂ ਕਮਲ ਵਾਪਸ ਆਈ ਤਾਂ ਦਰਵਾਜ਼ੇ 'ਤੇ ਜਿੰਦਾ ਲੱਗਾ ਦੇਖ ਹੈਰਾਨ ਰਹਿ ਗਈ। ਬਲਤੇਜ ਨੇ ਅੰਦਰੋਂ ਹੀ ਕਿਹਾ, "ਕਮਲ, ਹੁਣ ਇਹ ਘਰ ਤੇਰਾ ਨਹੀਂ, ਸਾਡਾ ਹੈ। ਪਾਪਾ ਦੀ ਜਾਇਦਾਦ 'ਤੇ ਸਿਰਫ਼ ਪੁੱਤਾਂ ਦਾ ਹੱਕ ਹੁੰਦਾ ਹੈ। ਤੂੰ ਵਾਪਸ ਚਲੀ ਜਾ।" ਬਲਤੇਜ ਦੀ ਗੱਲ ਸੁਣ ਕੇ ਕਮਲ ਨੂੰ ਬਹੁਤ ਅਜੀਬ ਲੱਗਿਆ। ਉਸਨੇ ਬਾਹਰੋਂ ਹੀ ਕਿਹਾ, "ਵੀਰੇ, ਇਹ ਕੀ ਮਜ਼ਾਕ ਹੈ?" ਉਹ ਗੁੱਸੇ ਵਿੱਚ ਬੋਲਿਆ, "ਇਹ ਮਜ਼ਾਕ ਨਹੀਂ, ਸੱਚ ਹੈ। ਹੁਣ ਤੂੰ ਇੱਥੇ ਨਹੀਂ ਰਹਿ ਸਕਦੀ। ਆਪਣੇ ਸਹੁਰੇ ਵਾਪਸ ਚਲੀ ਜਾ, ਨਹੀਂ ਤਾਂ ਅਸੀਂ ਪੁਲਿਸ ਬੁਲਾ ਲਵਾਂਗੇ।" ਗੁਰਦੇਵ ਕੌਰ ਆਪਣੇ ਦੋਵੇਂ ਪੁੱਤਰਾਂ ਦੀ ਗੱਲ ਸੁਣ ਕੇ ਹੈਰਾਨ ਰਹਿ ਗਈ। ਅਚਾਨਕ ਉਹਨਾਂ ਦੇ ਪੁੱਤਰਾਂ ਦੇ ਚਿਹਰੇ ਤੋਂ ਮਾਸੂਮੀਅਤ ਗਾਇਬ ਹੋ ਗਈ ਸੀ ਤੇ ਲਾਲਚ ਉਹਨਾਂ ਦੇ ਚਿਹਰਿਆਂ 'ਤੇ ਸਾਫ਼ ਦਿਖਾਈ ਦੇ ਰਿਹਾ ਸੀ। ਗੁਰਦੇਵ ਕੌਰ ਪੁੱਤਰਾਂ ਦਾ ਇੰਨਾ ਵੱਡਾ ਧੋਖਾ ਸਹਿ ਨਾ ਸਕੀ। ਉਸਦੇ ਸੀਨੇ ਵਿੱਚ ਤੇਜ਼ ਦਰਦ ਉੱਠਿਆ ਤੇ ਉਹ ਉੱਥੇ ਹੀ ਡਿੱਗ ਪਈ। ਉਸ ਨੂੰ ਡਿੱਗਦਿਆਂ ਦੇਖ ਰਜਨੀ ਚੀਕ ਪਈ। ਜਲਦੀ ਨਾਲ ਗੁਰਦੇਵ ਕੌਰ ਨੂੰ ਹਸਪਤਾਲ ਲਿਜਾਇਆ ਗਿਆ। ਡਾਕਟਰਾਂ ਨੇ ਦੱਸਿਆ ਕਿ ਉਹਨਾਂ ਨੂੰ ਮਾਨਸਿਕ ਸਦਮਾ ਲੱਗਿਆ ਹੈ, ਜਿਸ ਕਾਰਨ ਉਹਨਾਂ ਦੀ ਜ਼ੁਬਾਨ ਬੰਦ ਹੋ ਗਈ ਹੈ। ਮਾਂ ਦੀ ਹਾਲਤ ਦੇਖ ਕੇ ਕਮਲ ਬੁਰੀ ਤਰ੍ਹਾਂ ਟੁੱਟ ਗਈ ਸੀ, ਪਰ ਉਸਨੇ ਆਪਣੇ ਭਰਾਵਾਂ ਦੇ ਚਿਹਰੇ ਦੇਖੇ ਤਾਂ ਉਹਨਾਂ 'ਤੇ ਕੋਈ ਅਸਰ ਨਹੀਂ ਸੀ। ਕਮਲ ਸਮਝ ਗਈ ਸੀ ਕਿ ਮਾਂ ਨਾਲ ਬਹੁਤ ਵੱਡਾ ਧੋਖਾ ਹੋਇਆ ਹੈ। ਉਸਨੇ ਤੁਰੰਤ ਆਪਣੇ ਵਕੀਲ ਨਾਲ ਗੱਲ ਕੀਤੀ ਤਾਂ ਪਤਾ ਲੱਗਿਆ ਕਿ ਵਸੀਅਤ ਪਹਿਲਾਂ ਹੀ ਬਦਲ ਦਿੱਤੀ ਗਈ ਸੀ। ਮਾਂ ਹੁਣ ਲਾਚਾਰ ਸੀ ਤੇ ਉਹ ਕੁਝ ਨਹੀਂ ਕਰ ਸਕਦੀ ਸੀ, ਪਰ ਕਮਲ ਹਾਰ ਮੰਨਣ ਵਾਲਿਆਂ ਵਿੱਚੋਂ ਨਹੀਂ ਸੀ। ਉਹ ਹਸਪਤਾਲ ਵਿੱਚ ਮਾਂ ਦੀ ਦੇਖਭਾਲ ਜ਼ਰੂਰ ਕਰਨ ਆਉਂਦੀ। ਇੱਕ ਦਿਨ ਮਾਂ ਦੇ ਕੋਲ ਬੈਠੇ ਕਮਲ ਨੇ ਹੌਲੀ ਜਿਹੇ ਕਿਹਾ, "ਮਾਂ, ਤੁਸੀਂ ਮੇਰੇ 'ਤੇ ਭਰੋਸਾ ਨਹੀਂ ਕੀਤਾ ਸੀ ਨਾ? ਹੁਣ ਦੇਖੋ ਤੁਹਾਡੀ ਧੀ ਕੀ ਕਰਦੀ ਹੈ।" ਕਮਲ ਰੋਜ਼ ਮਾਂ ਦੇ ਕੋਲ ਬੈਠ ਕੇ ਘੰਟਿਆਂ ਬੱਧੀ ਰੋਂਦੀ ਰਹਿੰਦੀ। ਕਰੀਬ 3 ਹਫ਼ਤੇ ਬਾਅਦ ਗੁਰਦੇਵ ਕੌਰ ਦੀ ਹਾਲਤ ਵਿੱਚ ਕੁਝ ਸੁਧਾਰ ਹੋਇਆ, ਤਾਂ ਵੀ ਉਹਨਾਂ ਦੀ ਆਵਾਜ਼ ਨਹੀਂ ਸੀ ਨਿਕਲ ਰਹੀ। ਉਸਦੇ ਦੋਵੇਂ ਮੁੰਡੇ ਮਾਂ ਨੂੰ ਕਮਲ ਦੇ ਭਰੋਸੇ ਹਸਪਤਾਲ ਛੱਡ ਕੇ ਆਪ ਆਰਾਮ ਨਾਲ ਘਰ ਬੈਠੇ ਸਨ। ਇੱਕ ਦਿਨ ਹਿੰਮਤ ਕਰਕੇ ਗੁਰਦੇਵ ਕੌਰ ਨੇ ਕਮਲ ਤੋਂ ਕਾਗਜ਼ ਅਤੇ ਪੈੱਨ ਮੰਗਿਆ। ਕੰਬਦੇ ਹੱਥਾਂ ਨਾਲ ਉਸਨੇ ਇੱਕ ਚਿੱਠੀ ਲਿਖੀ, "ਮੈਂ ਕਮਲ ਨੂੰ ਆਪਣਾ ਸਭ ਕੁਝ ਦਿੱਤਾ, ਕਿਉਂਕਿ ਮੇਰੀ ਸੱਚੀ ਧੀ ਹੈ। ਪੁੱਤ ਤਾਂ ਸਿਰਫ਼ ਨਾਮ ਦੇ ਹਨ।
ਉਹ ਮੈਨੂੰ ਸਬਕ ਸਿਖਾਉਣ ਚੱਲੇ ਸੀ, ਪਰ ਖੁਦ ਇਨਸਾਨੀਅਤ ਭੁੱਲ ਗਏ। ਕਮਲ ਹੀ ਮੇਰੀ ਧੀ ਹੈ। ਮੇਰੇ ਪੁੱਤਾਂ ਨੇ ਧੋਖੇ ਨਾਲ ਸਾਰੀ ਜਾਇਦਾਦ ਆਪਣੇ ਨਾਮ ਕਰਵਾਈ ਹੈ। ਇਹ ਚਿੱਠੀ ਸਿੱਧੀ ਵਕੀਲ ਕੋਲ ਪਹੁੰਚੀ। ਵਕੀਲ ਨੇ ਅਦਾਲਤ ਵਿੱਚ ਕੇਸ ਦਰਜ ਕਰਵਾ ਦਿੱਤਾ। ਸਾਰੀ ਗੱਲ ਸੁਣਨ ਤੋਂ ਬਾਅਦ ਜੱਜ ਗੁਰਦੇਵ ਕੌਰ ਦੇ ਪੱਖ ਵਿੱਚ ਫੈਸਲਾ ਸੁਣਾਇਆ। ਦੋਵਾਂ ਪੁੱਤਰਾਂ ਤੇ ਨੂੰਹਾਂ ਨੂੰ ਦੋਸ਼ੀ ਕਰਾਰ ਕਰ ਦਿੱਤਾ ਗਿਆ। ਸਾਰੀ ਜਾਇਦਾਦ ਵਾਪਸ ਕਮਲ ਦੇ ਨਾਮ ਕਰ ਦਿੱਤੀ ਗਈ। ਇਸੇ ਦੌਰਾਨ ਗੁਰਦੇਵ ਕੌਰ ਠੀਕ ਹੋ ਕੇ ਘਰ ਆ ਗਈ। ਜਦੋਂ ਪੁਲਿਸ ਬਲਤੇਜ ਅਤੇ ਬਲਜੀਤ ਨੂੰ ਫੜ ਕੇ ਲੈ ਕੇ ਜਾਣ ਲੱਗੀ ਤਾਂ ਗੁਰਦੇਵ ਕੌਰ ਨੇ ਬੜੀ ਗੰਭੀਰਤਾ ਨਾਲ ਆਪਣੇ ਮੁੰਡਿਆਂ ਨੂੰ ਕਿਹਾ, ਪੁੱਤ ਹੋਣ ਦਾ ਇਹ ਮਤਲਬ ਨਹੀਂ ਕਿ ਸਾਰੀ ਜਾਇਦਾਦ 'ਤੇ ਸਿਰਫ ਤੁਹਾਡਾ ਹੀ ਅਧਿਕਾਰ ਹੋਵੇ। ਕੁਝ ਪੈਸਿਆਂ ਦੇ ਲਾਲਚ ਵਿੱਚ ਤੁਸੀਂ ਆਪਣੀ ਮਾਂ ਤੱਕ ਨੂੰ ਨਹੀਂ ਬਖਸ਼ਿਆ। ਜਾਓ, ਹੁਣ ਪੂਰੀ ਜ਼ਿੰਦਗੀ ਜੇਲ੍ਹ ਵਿੱਚ ਹੀ ਕੱਟੋ। ਇਹ ਸੁਣਦੇ ਹੀ ਬਲਤੇਜ ਤੇ ਬਲਜੀਤ ਆਪਣੀ ਮਾਂ ਦੇ ਪੈਰੀਂ ਪੈ ਕੇ ਰੋਣ ਲੱਗੇ। ਉਹ ਬੋਲੇ, ਮਾਂ ਪਲੀਜ਼ ਸਾਨੂੰ ਮਾਫ਼ ਕਰ ਦਿਓ। ਸਾਨੂੰ ਕੁਝ ਨਹੀਂ ਚਾਹੀਦਾ, ਪਰ ਸਾਨੂੰ ਇੰਨੀ ਵੱਡੀ ਸਜ਼ਾ ਨਾ ਦਿਵਾਓ। ਅਸੀਂ ਕਿਸੇ ਨੂੰ ਮੂੰਹ ਦਿਖਾਉਣ ਜੋਗੇ ਨਹੀਂ ਰਹਾਂਗੇ। ਸਾਡੀ ਨੌਕਰੀ ਵੀ ਚਲੀ ਜਾਵੇਗੀ। ਸਾਨੂੰ ਰੋਕ ਲਵੋ। ਅਸੀਂ ਇੱਥੋਂ ਚਲੇ ਜਾਵਾਂਗੇ ਤੇ ਪੂਰੀ ਜ਼ਿੰਦਗੀ ਤੁਹਾਨੂੰ ਆਪਣਾ ਮੂੰਹ ਨਹੀਂ ਦਿਖਾਵਾਂਗੇ। ਦੋਵਾਂ ਨੂੰ ਰੋਂਦੇ ਵੇਖ ਕੇ ਆਖਰਕਾਰ ਮਾਂ ਦਾ ਦਿਲ ਪਿਘਲ ਗਿਆ। ਗੁਰਦੇਵ ਕੌਰ ਦੇ ਕਹਿਣ 'ਤੇ ਪੁਲਿਸ ਨੇ ਉਹਨਾਂ ਨੂੰ ਛੁਡਵਾ ਦਿੱਤਾ। ਗੁਰਦੇਵ ਕੌਰ ਨੇ ਸਾਫ਼ ਸ਼ਬਦਾਂ ਵਿੱਚ ਦੋਵਾਂ ਪੁੱਤਰਾਂ ਨੂੰ ਕਿਹਾ, ਇਸੇ ਵਕਤ ਇੱਥੋਂ ਚਲੇ ਜਾਓ ਤੇ ਜ਼ਿੰਦਗੀ ਵਿੱਚ ਕਦੇ ਵੀ ਵਾਪਸ ਨਾ ਆਉਣਾ। ਮੈਂ ਭੁੱਲ ਜਾਵਾਂਗੀ ਕਿ ਮੇਰੇ ਪੁੱਤਰ ਵੀ ਸਨ ਤੇ ਤੁਸੀਂ ਵੀ ਭੁੱਲ ਜਾਣਾ ਕਿ ਤੁਹਾਡੀ ਕੋਈ ਮਾਂ ਹੈ। ਮਾਂ ਦੀ ਗੱਲ ਸੁਣ ਕੇ ਬਲਤੇਜ ਤੇ ਬਲਜੀਤ ਮੂੰਹ ਲਟਕਾ ਕੇ ਆਪਣੀਆਂ ਪਤਨੀਆਂ ਸਮੇਤ ਵਾਪਸ ਚਲੇ ਗਏ। ਗੁਰਦੇਵ ਕੌਰ ਨੇ ਖੁਦ ਨੂੰ ਮਾਨਸਿਕ ਤੌਰ 'ਤੇ ਮਜ਼ਬੂਤ ਕਰ ਲਿਆ ਸੀ ਤੇ ਆਪਣੀ ਧੀ ਦੇ ਨਾਲ ਆਰਾਮ ਨਾਲ ਜ਼ਿੰਦਗੀ ਗੁਜ਼ਾਰਨ ਲੱਗੀ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ ਜੋ ਸਾਨੂੰ ਸਿਖਾਉਂਦੀ ਹੈ ਕਿ ਧੀ ਪੁੱਤਰ ਵਿੱਚ ਕੋਈ ਫਰਕ ਨਹੀਂ ਹੁੰਦਾ। ਅਸਲੀ ਵਾਰਸ ਉਹੀ ਹੈ ਜੋ ਬੁਢਾਪੇ ਵਿੱਚ ਸਹਾਰਾ ਬਣੇ। ਉਮੀਦ ਹੈ ਤੁਹਾਨੂੰ ਕਹਾਣੀ ਪਸੰਦ ਆਈ ਹੋਵੇਗੀ। ਜੇ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ ਜੀ ਅਤੇ ਜੇਕਰ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ Subscribe ਜ਼ਰੂਰ ਕਰਨਾ ਜੀ। ਧੰਨਵਾਦ ਜੀ।